Aam Aadmi party ਦੇ ਫਰਾਰ ਵਿਧਾਇਕ ਹਰਮੀਤ ਸਿੰਘ ਪਠਾਨਮਾਜਰਾ ਇੱਕ ਵਾਰ ਫਿਰ ਤੋਂ ਫੇਸਬੁੱਕ ਤੇ ਲਾਈਵ ਆਏ ਨੇ। ਫੇਸਬੁੱਕ ਲਾਈਵ 'ਚ ਉਹਨਾਂ ਨੇ ਆਪਣੇ ਛੋਟੇ ਭਤੀਜੇ ਨੂੰ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ ਨੇ। ਹਾਲਾਂਕਿ ਹਰਮੀਤ ਸਿੰਘ ਪਠਾਨਮਾਜਰਾ ਕਿੱਥੇ ਨੇ, ਉਹਨਾਂ ਦਾ ਕਿਸੇ ਨੂੰ ਵੀ ਇਸ ਬਾਰੇ ਨਹੀਂ ਪਤਾ, ਲੇਕਿਨ ਕੁਝ ਦਿਨ ਪਹਿਲਾਂ ਇਹ ਖਬਰਾਂ ਜ਼ਰੂਰ ਆਈਆਂ ਸੀ ਕਿ ਪਠਾਨਮਾਜਰਾ ਭਾਰਤ ਵਿੱਚੋਂ ਉਡਾਰੀ ਮਾਰ ਕੇ ਕਿਸੇ ਵਿਦੇਸ਼ੀ ਧਰਤੀ ਤੇ ਪਹੁੰਚ ਚੁੱਕੇ ਨੇ ਤੇ ਸੂਤਰਾਂ ਦੇ ਮੁਤਾਬਿਕ ਖਬਰਾਂ ਨੇ ਕਿ ਪਠਾਨਮਾਜਰਾ ਆਸਟ੍ਰੇਲੀਆ ਦੇ ਵਿੱਚ ਹੋ ਸਕਦੇ ਨੇ। ਦਰਅਸਲ ਹਰਮੀਤ ਸਿੰਘ ਪਠਾਨਮਾਜਰਾ ਤੇ ਕੁਝ ਸਮਾਂ ਪਹਿਲਾਂ ਇੱਕ ਰੇਪ ਦਾ ਪਰਚਾ ਵੀ ਦਰਜ ਹੋਇਆ ਸੀ। ਉਸ ਤੋਂ ਬਾਅਦ ਪੰਜਾਬ ਪੁਲਿਸ ਉਹਨਾਂ ਦੀ ਭਾਲ ਦੇ ਵਿੱਚ ਲੱਗੀ ਹੋਈ ਸੀ ਤੇ ਖਬਰਾਂ ਆਈਆਂ ਕਿ ਹਰਮੀਤ ਸਿੰਘ ਪਠਾਨਮਾਜਰਾ ਆਸਟ੍ਰੇਲੀਆ ਲਈ ਫਰਾਰ ਹੋ ਚੁੱਕੇ ਨੇ। ਹਰਮੀਤ ਸਿੰਘ ਪਠਾਨਮਾਜਰਾ ਦੀਆਂ ਮੁਸ਼ਕਲਾਂ ਉਸ ਵੇਲੇ ਵਧਣੀਆਂ ਸ਼ੁਰੂ ਹੋਈਆਂ ਜਦੋਂ ਸਤੰਬਰ ਮਹੀਨੇ ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹ ਆਏ ਤੇ ਉਹਨਾਂ ਹੜ੍ਹਾਂ ਦੇ ਲਈ ਹਰਮੀਤ ਪਠਾਨਮਾਜਰਾ ਨੇ ਆਪਣੀ ਹੀ ਸਰਕਾਰ ਨੂੰ, ਯਾਨੀ ਕਿ aam aadmi party ਨੂੰ ਹੀ ਜ਼ਿੰਮੇਵਾਰ ਠਹਿਰਾਇਆ ਸੀ। aam aadmi party ਦੀ ਸਰਕਾਰ ਅਧੀਨ ਜਿਹੜੇ ਬਿਊਰੋਕ੍ਰੇਸੀ ਚੱਲ ਰਹੀ ਹੈ, ਉਹਨਾਂ ਨੂੰ ਜ਼ਿੰਮੇਵਾਰ ਠਹਿਰਾਇਆ ਸੀ। ਬਸ ਫਿਰ ਕਿਸੇ ਪਠਾਨਮਾਜਰਾ ਦੀਆਂ ਮੁਸ਼ਕਲਾਂ ਵੱਧ ਗਈਆਂ। ਪਹਿਲਾਂ ਸਰਕਾਰ ਨਾਰਾਜ਼ ਹੋਈ, ਫਿਰ ਉਸ ਤੋਂ ਬਾਅਦ ਪੁਲਿਸ ਕੇਸ ਪੈਣਾ ਸ਼ੁਰੂ ਹੋ ਗਿਆ ਤੇ ਉਸ ਤੋਂ ਬਾਅਦ ਪਠਾਨਮਾਜਰਾ ਫਰਾਰ ਹੋ ਗਏ। ਪੁਲਿਸ ਹਲੇ ਤੱਕ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰ ਸਕੀ, ਲੇਕਿਨ ਪਠਾਨਮਾਜਰਾ ਇੱਕ ਵਾਰ ਫਿਰ ਤੋਂ ਫੇਸਬੁੱਕ ਤੇ ਲਾਈਵ ਆਏ ਨੇ ਔਰ ਆਪਣੇ ਭਤੀਜੇ ਨੂੰ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ ਨੇ।
ਆਦਲ ਕਲਵਾਣੂ ਸਾਡਾ ਭਤੀਜਾ ਅੱਜ ਸੱਤ ਸਾਲ ਦਾ ਹੋ ਗਿਆ। ਮੈਂ ਉਹਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਤੇ ਮੇਰੇ ਛੋਟੇ ਵੀਰ ਰਵੀ ਨੂੰ ਤੇ ਸਮੂਹ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਆਦਲ ਕਲਵਾਣੂ ਦੀਆਂ ਜਨਮ ਦਿਨ ਦੀਆਂ। ਲੰਮੀ ਉਮਰ ਬਖਸ਼ੇ ਰੱਬ, ਚੜ੍ਹਦੀ ਕਲਾ ਰੱਖੇ, ਮਾਂ ਪਿਓ ਦਾ ਨਾਂ ਰੋਸ਼ਨ ਕਰੇ ਤੇ ਛੇਤੀ ਛੇਤੀ ਅਸੀਂ ਆਪਦੇ ਭਤੀਜੇ ਨੂੰ ਮਿਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।